ਮਿੱਤਰੋ, ਅੱਜ ਆਪਾਂ ਟਰੈਕਟਰ ਦੀ ਪਾਵਰ ਦੇ ਬਾਰੇ ਥੋੜੀ ਜੀ ਜਾਣਕਾਰੀ ਕਰਾਂਗੇ ਸਾਂਝੀ। ਜਿੱਦਾਂ ਮੇਰੇ ਕਈ ਭਰਾ ਮੈਸੇਜ ਕਰਦੇ ਸੀਗੇ ਤੇ ਫੋਨ ਤੇ ਵੀ ਜਿੱਦਾਂ ਉਹਨਾਂ ਨਾਲ ਫਿਰ ਗੱਲ ਹੋਈ, ਤੇ ਵੀ ਇੱਕ ਇਹ ਮੈਨੂੰ ਬਹੁਤ ਵਧੀਆ ਲੱਗਦਾ ਜਿੱਦਾਂ ਜੇ ਕਿਸੇ ਭਰਾ ਨੂੰ ਵੀ ਕੋਈ ਇਦਾਂ, ਕਿਉਂਕਿ ਸਾਨੂੰ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ, ਨਾ ਹੀ ਆਪਾਂ ਬਾਹਲਾ ਕਿਸੇ ਨੂੰ ਇਦਾਂ ਪੁੱਛਦੇ ਹੀ ਵੀ ਸੀ then, but ਜੇ ਕਿਸੇ ਨੂੰ ਪੁੱਛਦੇ ਵੀ ਸੀ ਜਿੱਦਾਂ ਕੋਈ ਸਹੀ ਆਪਾਂ ਨੂੰ ਰਿਸਪੌਂਸ ਹੀ ਨਹੀਂ ਸੀ ਦਿੰਦਾ ਹੁੰਦਾ। ਸੋ ਇਹ ਜਿਹੜੀਆਂ ਚੀਜ਼ਾਂ ਜਿੱਦਾਂ ਮਤਲਬ ਕਿ ਕਹਿ ਲਈਏ ਵੀ ਇੱਕ ਆਪਾਂ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਤੇ ਇੱਕ ਬੰਦਾ ਜਿੱਦਾਂ ਕਹਿ ਲਈਏ ਵੀ ਪੰਗੇ ਲੈ ਲੈ ਕੇ ਹਰੇਕ ਚੀਜ਼ ਬਾਰੇ, ਕਦੀ ਤਾਂ ਕੋਈ ਚੀਜ਼ ਜੇ ਪੰਗਾ ਲੈ ਕੇ ਆਪਾਂ ਪੰਗਾ ਲੈ ਲਿਆ ਤਾਂ ਕਈ ਵਾਰੀ ਕੋਈ ਚੀਜ਼ ਸੈੱਟ ਬਹਿ ਜਾਂਦੀ ਹੈ, ਕਈ ਵਾਰੀ ਇਹ ਹੋ ਜਾਂਦਾ ਵੀ ਨੁਕਸਾਨ ਵੀ ਹੋ ਜਾਂਦਾ ਆ। ਤੇ ਸੋ ਆਪਾਂ ਇਹ ਚਾਹੁੰਦੇ ਆ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਵੀ ਆਪਣੇ ਚੱਲ ਜੇ ਕਿਸੇ ਭਾਈ ਭਰਾ ਦਾ ਆਪਣੀ ਥੋੜਾ ਬਹੁਤਾ ਯਾਨੀ ਕਿ ਕਿਸੇ ਦੇ ਕੰਮ ਆਉਂਦਾ ਤਾਂ ਇਹਦੇ ਵਿੱਚ ਕੋਈ ਇਦਾਂ ਦਾ ਨਹੀਂ ਹਨਾ ਵੀ, ਕਿਉਂਕਿ ਇਹ ਇਦਾਂ ਹੈ ਵੀ ਇਸ ਚੀਜ਼ ਦੇ ਵਿੱਚ ਇੱਕ ਸ਼ੌਂਕ ਹੀ ਆ, ਇਹ ਸਿਰਫ ਸ਼ੌਂਕੀ ਬੰਦਾ ਹੀ ਯਾਨੀ ਕਿ ਇਹ ਪੰਗੇ ਲੈ ਸਕਦਾ ਆ। ਆਮ ਹੁਣ ਜਿੱਦਾਂ ਨਹੀਂ ਤਾਂ ਮੋਸਟਲੀ ਕੀ ਹੁੰਦਾ, ਜਿੱਦਾਂ ਕੰਪਨੀ ਦਾ ਟਰੈਕਟਰ ਆਇਆ ਤੇ ਬਸ ਲੋਕੀ ਉੱਦਾਂ ਹੀ ਚਲਾਈ ਜਾਂਦੇ ਰਹਿੰਦੇ ਆ ਯਾਨੀ ਕਿ। ਤੇ ਜਿੱਦਾਂ ਉਹ ਭਰਾ ਦੇ ਦੱਸਣ ਤੇ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਵੀ ਜਿੱਦਾਂ ਕਹਿੰਦੇ ਵੀ ਜਿੱਦਾਂ ਆਪਣੇ ਵੀ ਸੱਠ ਪਚਵੰਜਾ ਪਾਵਰ ਦਾ ਕੋਈ ਟਰੈਕਟਰ ਸੱਠ ਹਾਰਸ ਪਾਵਰ ਦਾ, ਪਰ ਜੇ ਹਿਸਾਬ ਨਾਲ ਕਹਿੰਦੇ ਭਾਜੀ ਵੀ ਉਹਦੀ ਪਾਵਰ ਆ ਵੀ ਉਸ ਹਿਸਾਬ ਨਾਲ ਸਾਨੂੰ ਪਰਫਾਰਮੈਂਸ ਨਹੀਂ ਉਹਦੀ ਵਧੀਆ ਲੱਗਦੀ, ਵੀ ਯਾਨੀ ਕਿ ਕਹਿ ਲਈਏ ਵੀ ਤੇਲ ਜ਼ਿਆਦਾ ਖਾਂਦਾ ਟਰੈਕਟਰ। ਤੇ ਸੈਕਿੰਡ ਨੰਬਰ ਇਹ ਆ ਵੀ ਜਿੱਦਾਂ ਖੁੱਲ ਕੇ ਪਟਾਕਾ ਜਿਹਾ ਨਹੀਂ ਪਾਉਂਦਾ, ਵੀ ਦਬਦਾ ਰਹਿੰਦਾ, ਘੁਟੂ ਘੁਟੂ ਜਿਹਾ ਕਰਦਾ ਰਹਿੰਦਾ। ਜਦੋਂ ਫਿਰ ਯਾਨੀ ਕਿ ਦੋ ਹਜ਼ਾਰ ਇੱਕੀ ਬਾਈ ਸੌ ਆਰਪੀਐਮ ਤੇ ਚੱਲ ਜਾਂਦਾ ਆ, ਫੇਰ ਕੀ ਹੋ ਜਾਂਦਾ, ਫਿਰ ਥੋੜਾ ਤੇਲ ਦੀ ਐਵਰੇਜ ਹੋਰ ਘਟ ਜਾਂਦੀ ਆ, ਵੀ ਤੇਲ ਦੇ ਹਿਸਾਬ ਨਾਲ ਉਹ ਕਹਿੰਦੇ ਵੀ ਯਾਨੀ ਕਿ ਪੂਰਾ ਟਰੈਕਟਰ ਚਲਾਉਣ 'ਚ ਸਵਾਦ ਨਹੀਂ ਆਉਂਦਾ। ਸੋ ਜਿੱਦਾਂ ਹੁਣ ਆ ਆਪਣੇ ਟਰੈਕਟਰ ਇਹਦੇ ਵਿੱਚ ਇਹ ਨੌਨ ਟਰਬੋ ਆ, ਆ ਦੇਖੋ, ਇਹ ਮਤਲਬ ਕਿ ਵੀ ਟਰਬੋ ਤੋਂ ਬਿਨਾਂ ਹੀ ਇਹਨਾਂ ਦੇ ਇੰਜਨ ਦੀ ਪਚਵੰਜਾ ਹਾਰਸ ਪਾਵਰ ਆਉਂਦੀ ਸੀ। ਜਿੱਦਾਂ ਹੁਣ ਐਡੀਸ਼ਨ ਦੀ ਆ ਵੀ ਇਹ ਥੋੜੀ ਜੀ ਇਹਨਾਂ ਨੇ ਟਰਬੋ ਲਾ ਕੇ ਸਤਵੰਜਾ ਹਾਰਸ ਪਾਵਰ ਕੀਤੀ ਆ, ਤੇ ਇਹ ਜੈਨੂਅਲ ਇੰਜਨ ਆ, ਮਤਲਬ ਕਿ ਨਾਰਮਲ ਨਾਨ ਟਰਬੋ ਆ, ਪੂਰਾ ਐਨ ਪਟਾਕੇ ਪਾਉਂਦਾ। ਤੇ ਸੋ ਜੇ ਆਪਾਂ ਹਨਾ ਟਰੈਕਟਰ ਦੇ ਵਿੱਚ ਥੋੜੀ ਜਿਹੀ ਅਪਗ੍ਰੇਡ ਮਤਲਬ ਕਿ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਆ, ਤੇ ਐਡਾ ਵੱਡਾ ਕੋਈ ਯਾਨੀ ਕਿ ਹੈ ਨਹੀਂਗਾ ਵੀ ਜਿੱਦਾਂ ਹੋਊਗਾ ਜਾਂ ਹੋਇਆ ਆ ਵੀ ਮਤਲਬ ਕਿ ਲੋਕੀ ਆਵਾਗੌਣੀ ਬਹੁਤ ਪੈਸੇ ਲਾਈ ਜਾਂਦੇ ਆ, ਪੈਸੇ ਲਾਈ ਜਾਂਦੇ ਤਾਂ ਮਤਲਬ ਕਿ ਜਿੱਦਾਂ ਟਰਬੋ ਚੱਕ ਕੇ ਰੱਖਦਾ ਪੰਜਾਹ ਸੱਠ ਹਜ਼ਾਰ ਦਾ ਯਾਨੀ ਕਿ, ਤੇ ਮੇਨ ਜਿਹੜੀ ਹੁੰਦੀ ਆ ਉਹਦੀ ਥਿਊਰੀ ਜੇ ਆਪਾਂ ਉਸ ਹਿਸਾਬ ਨਾਲ ਚੱਲਦੇ ਆ ਤਾਂ ਆਪਣੇ ਪੈਸੇ ਵੀ ਬਹੁਤ ਘੱਟ ਲੱਗਦੇ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵੀ ਇਹ ਸਾਨੂੰ ਵੀ ਪ੍ਰੈਕਟੀਕਲ ਕਰ ਕਰਕੇ ਪਤਾ ਲੱਗਦੀਆਂ, ਨਾ ਕਿ ਵੀ ਯਾਨੀ ਕਿ ਕੋਈ ਆਪਾਂ ਨੂੰ ਦੱਸਦਾ। ਕਿਉਂਕਿ ਇਹਦੇ ਵਿੱਚ ਇਹ ਆ ਵੀ ਜੇ ਕਿਸੇ ਬੰਦੇ ਨੂੰ ਮਾੜਾ ਮੋਟਾ ਇਸ ਚੀਜ਼ ਬਾਰੇ ਪਤਾ ਆ ਵੀ ਉਹ ਅਗਲਾ ਕਹਿੰਦਾ ਵੀ ਮੇਰੇ ਮੈਂ ਹੀ ਬਸ ਉੱਪਰ ਰਵਾਂ ਵੀ ਹੋਰ ਕੋਈ ਨਾ ਇਹਦੇ ਮੁਕਾਬਲੇ 'ਚ ਚੱਲੇ। ਤੇ ਸੋ ਇਦਾਂ ਇਹ ਵੀ ਹੋ ਜਾਂਦਾ ਵੀ ਕਈ ਵਿੱਚ ਇੱਕ ਦੋ ਕੁ ਗੱਲਾਂ ਹੋ ਵੀ ਜਾਂਦੀਆਂ ਹਨਾ, ਵੀ ਅਗਲਾ ਫੇਰ ਹਰੇਕ ਨੂੰ ਕੋਈ ਇੰਟਰਸਟ ਨਹੀਂ ਲੈਂਦਾ ਹਨਾ ਦੱਸਣ ਵਾਲਾ।
ਦੱਸਣ ਦੇ ਬਾਰੇ ਯਾਨੀ ਕਿ। ਤੇ ਸੋ ਇਹਦੇ ਵਿੱਚ ਯਾਨੀ ਕਿ ਜੇ ਆਪਾਂ ਆਪਣੇ ਟਰੈਕਟਰ ਨੂੰ ਥੋੜਾ ਜਿਹਾ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਆ, ਮਤਲਬ ਕਿ ਜਿੱਦਾਂ ਜੇ ਆਪਾਂ ਨਾਰਮਲ ਖੇਤੀ ਕਰਦੇ ਆ, ਆਪਾਂ ਨੂੰ ਇਹ ਆ ਵੀ ਉਹਦੇ ਵਿੱਚ ਟਰੈਕਟਰ ਦੀ ਪਰਫਾਰਮੈਂਸ ਪੂਰੀ ਵਧੀਆ ਆਵੇ, ਐਨ ਟਰੈਕਟਰ ਪਟਾਕੇ ਪਾਵੇ ਪੂਰਾ ਖੁੱਲ ਕੇ। ਤੇ ਜਦ ਕਿ ਜੇ ਹੁਣ ਆਪਾਂ ਕੋਈ ਕੰਪੀਟੀਸ਼ਨ ਕਰਨਾ ਹੈਗਾ, ਉਹਦੇ ਵਿੱਚ ਤਾਂ ਫਿਰ ਕੋਈ ਹੈ ਹੀ ਨਹੀਂਗਾ, ਐਂਡ ਹੀ ਹੈ ਨਹੀਂ ਉਸ ਚੀਜ਼ ਦਾ, ਵੀ ਦੁਨੀਆ ਪਰੇ ਤੋਂ ਪਰੇ ਆ, ਵੀ ਫਿਰ ਕੋਈ ਇੰਜਣ ਵੀ ਹੋ ਜਾਂਦੇ ਆ, ਪੈਸਟਨ ਵੀ ਹੋਈ ਜਾਂਦੇ, ਉਹ ਤਾਂ ਯਾਨੀ ਕਿ ਉੱਪਰਲੇ ਲੈਵਲ ਦੀਆਂ ਗੱਲਾਂ ਹੋ ਗਈਆਂ ਹਨਾ। ਤੇ ਜੇ ਆਪਾਂ ਜਿੱਦਾਂ ਹੁਣ ਨਾਰਮਲ ਪੰਜਾਹ ਸੌ ਖੱਤੇ ਦੀ ਵੀ ਖੇਤੀ ਕਰਦੇ ਆ, ਆਪਾਂ ਨੂੰ ਇਹ ਲੱਗਦਾ ਵੀ ਟਰੈਕਟਰ ਜਿਹੜਾ ਆਪਣੇ ਕੋਲ ਆ ਵੀ ਉਹ ਪਾਵਰ ਦੇ ਹਿਸਾਬ ਨਾਲ ਪੂਰਾ ਖੁੱਲ ਕੇ ਨਹੀਂ ਚੱਲਦਾ, ਪੂਰੀ ਉਹਦੀ ਪਰਫਾਰਮੈਂਸ ਵਧੀਆ ਨਹੀਂ ਆਉਂਦੀ ਤੇ ਤੇਲ ਵੀ ਜ਼ਿਆਦਾ ਖਾਂਦਾ ਆ। ਤੇ ਉਹਦੇ ਲਈ ਇਹਦੇ ਯਾਨੀ ਕਿ ਹੁਣ ਮੋਡੀਫਿਕੇਸ਼ਨ ਦੇ ਵਿੱਚ ਹੁਣ ਇਦਾਂ ਹੋਈ ਜਾਂਦਾ ਵੀ ਜਿਹਦਾ ਕਿਸੇ ਨੂੰ ਮੇਰੇ ਵਰਗੇ ਨੂੰ ਨਹੀਂ ਕੋਈ ਨੌਲੇਜ ਹੈਗੀ, ਤੇ ਕਈ ਭਰਾ ਯਾਨੀ ਕਿ ਵਿੱਚ ਇਦਾਂ ਦੇ ਵੀ ਯਾਨੀ ਕਿ ਉਹ ਕਹਿੰਦੇ ਆਹ ਬਦਲ ਦਿੰਦੇ ਆ ਜੀ, ਆਹ ਬਦਲ ਦਿੰਦੇ ਆ, ਚਲੋ ਜੀ ਉਹ ਕੰਮ ਹੁੰਦਾ ਥੋੜੇ ਪੈਸਿਆਂ ਦਾ, ਸੋ ਉਹਦੇ ਉੱਤੇ ਕਾਫੀ ਜਿੱਦਾਂ ਸੱਠ ਸੱਤਰ ਹਜ਼ਾਰ ਤੇ ਗੱਲ ਚੱਲ ਜਾਂਦੀ ਆ। ਸੋ ਇਹ ਜੇ ਤੁਸੀਂ ਆਪਣੇ ਟਰੈਕਟਰ ਨੂੰ ਮਤਲਬ ਕਿ ਵੀ ਚਾਹੁੰਦੇ ਆ ਵੀ ਟਰੈਕਟਰ ਪਰਫਾਰਮੈਂਸ ਵਧੀਆ ਦੇਵੇ, ਤੇਲ ਮਤਲਬ ਕਿ ਜੇ ਘੰਟੇ ਦਾ ਅੱਠ ਲੀਟਰ ਖਾਂਦਾ ਤਾਂ ਉਹ ਸਾਢੇ ਸੱਤ ਤੇ ਆਜੂ, ਵੀ ਅੱਠ ਤੋਂ ਸਾਢੇ ਅੱਠ ਨਹੀਂ ਜਾਊਗਾ। Then ਇਹ ਇੱਕ ਉੱਪਰ ਚੀਜ਼ ਇਹ ਵੀ ਆ ਵੀ ਜਿਹੜੀ ਉਹਦੀ ਚਲਾਈ ਹੋ ਜਾਣੀ, ਉਹਦੀ ਪਰਫਾਰਮੈਂਸ ਹੋ ਜਾਣੀ ਆ, ਉਹ ਜਾਣੀ ਕਿ ਕਹਿ ਲਈਏ ਵੀ ਸਿਰਾ ਹੀ ਹੋ ਜਾਂਦੀ, ਵੀ ਬੰਦੇ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਵੀ ਮੈਂ ਪਹਿਲਾਂ ਕਿਹੜੀ ਟਰੈਕਟਰ ਜਿੱਦਾਂ ਕਿਹੜੇ ਤੇ ਬੈਠਾ ਸੀ ਤੇ ਹੁਣ ਇਦਾਂ ਲੱਗਦਾ ਵੀ ਜਿੱਦਾਂ ਸਾਲਾ ਵਿੱਚ ਕੁਛ ਪਾ ਦਿੱਤਾ ਹੁੰਦਾ। ਸੋ ਇਹ ਜਿੱਦਾਂ ਇਹ ਮੋਡੀਫਿਕੇਸ਼ਨ ਕਰਾਉਣ ਦੇ ਵੀ ਕੋਈ ਐਡੇ ਇਹਦੇ ਵਿੱਚ ਕਹਿ ਲਈਏ ਵੀ ਹੈ ਨਹੀਂ ਗੇ ਵੀ ਬਹੁਤ ਵੱਡੀ ਜਿੱਦਾਂ ਕਹਿ ਲਈਏ ਕਲਾ ਜਾਂ ਕੋਈ ਕੀ ਆ। ਮੋਸਟਲੀ ਸਾਰੇ ਟਰੈਕਟਰਾਂ ਦੇ ਇਹੀ ਦੋ ਤਿੰਨ ਕੁ ਚੀਜ਼ਾਂ ਹੀ ਹੁੰਦੀਆਂ ਆ। ਤੇ ਪਰ ਜੇ ਉਹ ਚੀਜ਼ ਆਪਾਂ ਕਿਸੇ ਦੇ ਥਰੂ ਕਰਾਉਂਦੇ ਆ, ਜਿੱਦਾਂ ਕੋਈ ਹੁਣ ਮਿਸਤਰੀ ਨੂੰ ਕਹਿ ਦਿੰਦੇ ਯਾਰ ਇਹ ਇਹਨੂੰ ਆਪਾਂ ਇਦਾਂ ਕਰਾਉਣਾ ਆ ਵੀ ਇਹ ਪੂਰਾ ਪਟਾਕੇ ਪਾਵੇ, ਪਰ ਉਹ ਇਦਾਂ ਵੀ ਯਾਨੀ ਕਿ ਜੇ ਉਹੀ ਕੰਮ ਹੁਣ ਜਿੱਦਾਂ ਕਹਿ ਲਈਏ ਵੀ ਹੱਡੀਆਂ ਵਾਲਾ ਜਿਹੜਾ ਡਾਕਟਰ ਆ ਉਹ ਦਿਲ ਦਾ ਆਪਰੇਸ਼ਨ ਨਹੀਂ ਕਰ ਸਕਦਾ, ਹੱਡੀਆਂ ਦਾ ਹੀ ਕਰੂਗਾ। ਸੋ ਜਿੱਦਾਂ ਹੁਣ ਕੋਈ ਮਿਸਤਰੀ ਵੀ ਆ ਜਾਂ ਕੋਈ ਵੀ ਆ, ਉਹ ਜਿਹੜਾ ਉਹਦਾ ਪ੍ਰੋਫੈਸ਼ਨਲ ਇੰਜਨ ਦਾ ਕੰਮ ਆ ਉਹੀ ਕਰਦਾ, ਬਾਕੀ ਜੋ ਚੀਜ਼ਾਂ ਹੁੰਦੀਆਂ ਉਹ ਤਾਂ ਕਹਿ ਲਈਏ ਵੀ ਇਦਾਂ ਗਾਹਾਂ ਕਿਸੇ ਤੋਂ ਕਰਾ ਕੇ ਦਿੰਦਾ ਜਾਂ ਕੁਛ ਵੀ। ਪਰ ਜੇ ਉਹ ਚੀਜ਼ਾਂ ਆਪਾਂ ਆਪ ਹੀ ਕਰਾ ਲਈਏ ਤੇ ਆਪਣਾ ਕਾਫੀ ਪੈਸੇ ਵੀ ਸੇਵ ਹੋ ਸਕਦੇ ਆ ਤੇ ਆਪਾਂ ਨੂੰ ਉਸ ਚੀਜ਼ ਬਾਰੇ ਨੌਲੇਜ ਵੀ ਵੀ ਹਾਂ ਯਾਰ ਆਹ ਐਡਾ ਕੁ ਕੰਮ ਆ, ਕੋਈ ਐਡਾ ਖਾਸ ਨਹੀਂ ਹੈਗਾ ਵੀ ਐਵੇਂ ਇਹਦੇ ਕਰਕੇ ਆਪਾਂ ਇੰਨੇ ਜ਼ਿਆਦਾ ਦੇਖੀ ਜਾਂਦੇ ਵੀ ਪੈਸੇ ਬਹੁਤ ਲੱਗਣੇ ਆ, ਤੀਹ ਚਾਲੀ ਹਜ਼ਾਰ ਰੁਪਈਆ ਲੱਗ ਜਾਣਾ, ਵੀ ਇਹਦਾ ਨਾਰਮਲ ਇੰਨੇ ਕੁ ਦਾ ਕੰਮ ਆ ਹਨਾ। ਸੋ ਆਪਾਂ ਇਸ ਟੌਪਿਕ ਤੇ ਅੱਜ ਗੱਲ ਕਰਾਂਗੇ ਵੀ ਟਰੈਕਟਰ ਨੂੰ ਮੋਡੀਫਿਕੇਸ਼ਨ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਸਟੈਪ ਹੁੰਦਾ ਆ ਵੀ ਉਹ ਹੁੰਦਾ ਆ ਮਤਲਬ ਕਿ ਵੀ ਟਰੈਕਟਰ ਦੇ ਪੰਪ ਦਾ, ਜਿੱਦਾਂ ਕਹਿ ਲਈਏ ਬੰਦੇ ਦਾ ਦਿਲ ਵੀ ਹੁਣ ਜੇ ਬੰਦੇ ਦਾ ਸਾਲਾ ਸਰੀਰ ਵੀ ਭਾਰ ਵੀ ਕੁਆਂਟਲ ਆ ਬੋਡੀ ਦੇ ਹਿਸਾਬ ਨਾਲ, ਵੀ ਜੇ ਉਹਦਾ ਦਿਲ ਹੀ ਹੈ ਨਹੀਂ, ਮਤਲਬ ਕਿ ਜੇ ਉਹ ਚਾਹੇ ਕੋਈ ਗੇਮ ਕਰਦਾ ਚਾਹੇ ਵੇਟ ਲਿਫਟਿੰਗ ਕਰਦਾ, ਵੀ ਉਹ ਜੇ ਦਿਲ ਹੋਊਗਾ ਉਹਦਾ ਤਾਂ <laughs> ਫੇਰ ਹੀ ਉਹ ਡੇਢ ਦੋ ਕੁਆਂਟਲ ਦੇ ਥੱਲੇ ਜਾ ਕੇ ਲੰਮਾ ਪਾਊਗਾ, ਅਦਰਵਾਈਜ਼ ਨਹੀਂ ਤਾਂ ਜਿੱਦਾਂ ਹੁਣ ਕਈ ਹੁੰਦੇ ਆ ਵੀ ਬੋਡੀ weight ਬਹੁਤ ਜ਼ਿਆਦਾ ਤੇ ਪਰ ਉਦਾਂ ਕਹੀ ਜਾਣਾ ਯਾਰ ਇਦਾਂ ਉੱਤੇ ਨਾ ਡਹਿ ਜਾਵੇ ਇਦਾਂ ਨਾ। ਸੋ ਮਤਲਬ ਕਿ ਇਹ ਆ ਵੀ ਕਹਿਣ ਦਾ ਭਾਵ ਵੀ ਟਰੈਕਟਰ ਦੀ ਸਭ ਤੋਂ ਪਹਿਲਾ ਸਟੈਪ ਜਿਹੜਾ ਮੋਡੀਫਿਕੇਸ਼ਨ ਕਰਨ ਦਾ ਉਹ ਇਹਦਾ ਪੰਪ ਹੁੰਦਾ ਆ।
ਇਹਦੇ ਵਿੱਚ ਯਾਨੀ ਕਿ ਜਿੱਦਾਂ ਹੁਣ ਆਪਾਂ ਇਹਦਾ ਵੀ ਕਰਾਇਆ ਆ ਪੰਪ, ਇਹ ਤਾਂ ਚਲੋ ਥੋੜਾ ਜਿਹਾ ਹੋਰ ਜਗਾੜੂ ਜਿਹਾ ਕੰਮ ਜੇ ਜਿੱਦਾਂ ਕਰਾਇਆ ਵੀ ਵੱਡਾ ਜ਼ਿਆਦਾ ਕੁਛ ਕਹਿ ਲਈਏ। ਤੇ ਆ ਜਿਹੜਾ ਜਿੱਦਾਂ ਇਸ ਟਰੈਕਟਰ ਦੇ ਵਿੱਚ ਪੰਪ ਆ, ਇਹ ਆਪਾਂ ਨਾਰਮਲੀ ਇਹਨੂੰ ਮੋਡੀਫਿਕੇਸ਼ਨ ਦਿੱਤੀ ਆ ਨੋਜ਼ਲਾਂ ਤੇ ਪੰਪ ਨੂੰ, ਬਟ ਹੋਰ ਇਹਦੇ ਵਿੱਚ ਜਿੱਦਾਂ ਕੋਈ ਕੁਛ ਨਹੀਂ ਕਰਾਇਆ। ਜਿਹੜੇ ਭਰਾ ਆਪਣੇ ਨਾਲ ਜਿੱਦਾਂ ਪਹਿਲਾਂ ਦੇ ਜੁੜੇ ਉਹਨਾਂ ਨੂੰ ਪਤਾ, ਆਪਣੇ ਕੋਲ ਇੱਕ ਟਰੈਕਟਰ ਹੋਰ ਹੁੰਦਾ ਸੀ, ਉਹਦੇ ਵੀ ਆਪਾਂ ਸਿਰਫ ਟਰਬੋ ਨੂੰ ਥੋੜੀ ਜਿਹੀ ਮੋਡੀਫਿਕੇਸ਼ਨ ਦਿੱਤੀ ਸੀ ਤੇ ਸੈਕਿੰਡ ਨੰਬਰ ਪੰਪ ਉਹਦਾ ਮੋਡੀਫਿਕੇਸ਼ਨ ਕਰਾਇਆ ਸੀ, ਹੋਰ ਕੋਈ ਇਦਾਂ ਦਾ ਨਹੀਂ। ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਬਾਕੀ ਜਿੱਦਾਂ ਇਹ ਵੀ ਹੈ, ਜਿੰਨਾ ਮਰਜ਼ੀ ਟਰੈਕਟਰ ਨੂੰ ਦੂਆ ਕਰੀ ਜਾਓ, ਕਦੀ ਵੀ ਇਹ ਇੱਕ ਟਰੈਕਟਰ ਦੋ ਟਰੈਕਟਰਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਇਹ ਹੋ ਸਕਦਾ ਵੀ ਜਿੱਦਾਂ ਹੁਣ ਹਾਂ ਕਿਤੇ ਟਰਾਲੀ ਖੁੱਭ ਗਈ, ਜੇ ਥੱਲੇ ਪੈਰ ਪੂਰ ਅੜਦੇ ਆ, ਚੱਲ ਇਹ ਆ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਕੀਤੀ ਥੋੜਾ ਜ਼ੋਰ ਜ਼ੋਰ ਲਾ ਕੇ ਕੱਲਾ ਪੱਟ ਕੇ ਲੈ ਆਊ, ਪਰ ਇਹ ਜੇ ਥੱਲੇ ਖੱਤਾ ਗਿੱਲਾ ਹੈ ਜਾਂ ਖੁੱਭੀ ਜਾਂਦੀ ਟਰਾਲੀ ਦੇ ਮੂਹਰੇ, ਫੇਰ ਜਿਵੇਂ ਪੰਜ ਟਰੈਕਟਰ ਵੀ ਪਾਏ ਹੁਣ ਫੇਰ ਉਹਨਾਂ ਨਾਲ ਵੀ ਨਹੀਂ ਹਿਲਦੀ, ਹਨਾ। ਤੇ ਸੋ ਜੇ ਜਿੱਦਾਂ ਤੁਸੀਂ ਚਾਹੁੰਦੇ ਆ ਵੀ ਹਾਂ ਆਪਣਾ ਟਰੈਕਟਰ ਪਚਵੰਜਾ ਸੱਠ ਹਾਰਸ ਪਾਵਰ ਦਾ ਆ, ਵੀ ਆਪਾਂ ਨੂੰ ਲੱਗਦਾ ਆ ਵੀ ਉਹ ਵਧੀਆ ਪਰਫਾਰਮੈਂਸ ਨਹੀਂ ਦਿੰਦਾ ਤੇ ਤੇਲ ਦਾ ਖਰਚਾ ਥੋੜਾ ਵੱਧ ਆ, ਤੇ ਇਹਦਾ ਸਭ ਤੋਂ ਪਹਿਲਾ ਸਟੈਪ ਆ ਵੀ ਉਹਦਾ ਪੰਪ ਮੋਡੀਫਿਕੇਸ਼ਨ ਕਰਾਓ। ਪੰਪ ਵੀ ਮੋਡੀਫਿਕੇਸ਼ਨ ਇਦਾਂ ਯਾਨੀ ਕਿ ਜੇ ਹੁਣ ਆਪਾਂ ਕਿਸੇ ਮਿਸਤਰੀ ਦੇ ਜਾਂ ਕਿਸੇ ਦੇ ਵੀ ਲੈ ਕੇ ਜਾਂਦੇ ਆ, ਉਹ ਆਪ ਇੱਕ ਹੋ ਜਾਂਦਾ, ਇੱਕ ਡਾਇਰੈਕਟਲੀ ਆਪਾਂ ਆਪ ਜਾਣਾ ਸਿੱਧੇ, ਇੱਕ ਹੁੰਦਾ ਆਪਾਂ ਕਿਸੇ ਦੇ ਥਰੂ, ਹਨਾ। ਸੋ ਇਹ ਹੋ ਜਾਂਦਾ ਵੀ ਜਦੋਂ ਹੁਣ ਆਪਾਂ ਕਿਸੇ ਦੇ ਥਰੂ ਕਰਦੇ ਆ, ਚਲੋ ਅਗਲੇ ਦੀ ਵੀ ਥੋੜੀ ਜ਼ਿੰਮੇਵਾਰੀ ਹੋ ਜਾਂਦੀ ਹੈ ਵੀ ਕੱਲ੍ਹ ਨੂੰ ਪੰਪ ਨੂੰ ਕੁਝ ਹੋ ਗਿਆ ਬਾਈ ਚਾਂਸ, ਅਦਰਵਾਈਜ਼ ਇਦਾਂ ਦਾ ਕੋਈ ਨਹੀਂ ਹੁੰਦਾ ਵੀ ਪੰਪ ਨੂੰ ਕੁਝ ਹੋ ਜਵੇ, ਕਹਿਣ ਦਾ ਭਾਵ ਵੀ ਵੀ ਉਹ ਫਿਰ ਅਗਲੇ ਦੀ ਇੱਕ ਰਿਸਪੌਂਸਿਬਿਲਟੀ ਹੁੰਦੀ। ਆਪਾਂ ਜਿੱਦਾਂ ਹੁਣ ਕਿਸੇ ਮਿਸਤਰੀ ਤੋਂ ਕਰਾਇਆ, ਆਪਾਂ ਜਾ ਕੇ ਉਹਨੂੰ ਹੀ ਫੜਨਾ ਹੁੰਦਾ। ਸੋ ਇਸ ਕਰਕੇ ਜਿੱਦਾਂ ਉਹ ਵਿੱਚ ਥੋੜਾ ਜਿਹਾ ਖਰਚਾ ਐਡ ਔਨ ਹੋਰ ਵੱਖਰਾ ਹੋ ਜਾਂਦਾ, ਪਰ ਇਹਦੇ ਵਿੱਚ ਇਦਾਂ ਦੀ ਕੋਈ ਦਿੱਕਤ ਹੈ ਨਹੀਂ ਵੀ ਇਹਨੂੰ ਕੋਈ ਪ੍ਰੋਬਲਮ ਹੋਊਗੀ ਜਾਂ ਇਹਦੇ ਕਰਕੇ ਕੋਈ ਕੁਝ ਹੋ ਜਾਊਗਾ। ਸੋ ਇਹ ਪੰਪ ਦੋ ਤਰ੍ਹਾਂ ਦਾ ਮੋਡੀਫਿਕੇਸ਼ਨ ਹੁੰਦਾ, ਇੱਕ ਹੁੰਦਾ ਹਾਫ। ਹਾਫ ਦਾ ਮਤਲਬ ਇਹ ਹੋ ਜਾਂਦਾ ਵੀ ਜਿੱਦਾਂ ਆਪਾਂ ਖੇਤੀਬਾੜੀ ਕਰਦੇ ਆ, ਉਹਦੇ ਵਿੱਚ ਚਾਹੇ ਆਪਾਂ ਵੱਡੇ ਇੰਪਲੀਮੈਂਟ ਪਾ ਲਏ, ਚਾਹੇ ਕੁਝ ਵੀ, ਵੀ ਟਰੈਕਟਰ ਦਬੂਗਾ ਨਹੀਂ ਪਿੱਛੋਂ, ਜਾਣੀ ਕਿ ਇਹ ਆ ਵੀ ਟਾਇਰ ਘੁਮਾ ਘੁਮਾ ਕੇ ਖੁੱਤ ਪਾਈ ਜਾਊ। ਤੇ ਤੇਲ ਦਾ ਖਰਚਾ ਇਹ ਆ ਵੀ ਜਿੱਥੇ ਅੱਗੇ ਲੋਡ ਲੈਂਦਾ ਸੀਗਾ ਉੱਥੇ ਰਿਲੈਕਸ ਹੋ ਕੇ ਟਰੈਕਟਰ ਚੱਲੂ, ਅੰਡਰ ਲੋਡ ਹੋ ਕੇ। ਸੋ ਇੱਕ ਇਹ ਵੀ ਵਹਿਮ ਆ ਵੀ ਜਿੱਦਾਂ ਕਹਿੰਦੇ ਵੀ ਪੰਪ ਮੋਡੀਫਿਕੇਸ਼ਨ ਕਰਾਉਣਾ ਟਰੈਕਟਰ ਤੇਲ ਬਹੁਤ ਜ਼ਿਆਦਾ ਖਾਂਦਾ, ਤੇਲ ਦੀ ਐਵਰੇਜ ਸਮਾਂ ਬਣਦੀ ਆ, ਯਾਨੀ ਕਿ ਜੇ ਅੱਠ ਲੀਟਰ ਅੱਠ ਲੀਟਰ ਘੰਟੇ ਦਾ ਟਰੈਕਟਰ ਤੇਲ ਖਾ ਰਿਹਾ ਹੈ ਤਾਂ ਉਹ ਹੱਦੋਂ ਹੱਦ ਨਹੀਂ ਸਾਢੇ ਸੱਤ ਜਾਂ ਪੌਣੇ ਅੱਠ ਤੋਂ ਤਾਂ ਨਹੀਂ ਗਾਹਾਂ ਨਹੀਂ ਜਾਊਗਾ। ਯਾਨੀ ਕਿ ਕਹਿ ਲਈਏ ਵੀ ਅੱਧਾ ਕੁ ਲੀਟਰ ਦਾ ਮੈਕਸੀਮਮ ਟਰੈਕਟਰ ਦੀ ਐਵਰੇਜ ਘੱਟ ਤੇਲ ਖਾਂਦਾ, ਕਿਉਂਕਿ ਉਹ ਇਦਾਂ ਹੋ ਜਾਂਦਾ ਵੀ ਓਵਰਲੋਡ ਹੋਣੋਂ ਹਟ ਜਾਂਦਾ ਆ। ਜੇ ਹੁਣ ਆਪਾਂ ਸੁਪਰ ਸੀਡਰ ਤੇ ਚਲਾ ਰਹੇ ਹਾਂ ਅੱਠ ਫੁੱਟਾ ਜਾਂ ਜਿੱਦਾਂ ਥੋੜਾ ਠੋਕ ਕੇ ਚਲਾਉਂਦੇ, ਉਹਨੇ ਉੱਥੇ ਦਮ ਜਿਹਾ ਉਹਦਾ ਘੁਟਿਆ ਰਹਿਣਾ, ਕਿੱਥੇ ਉਹਨੇ ਫਿਰ ਰਿਲੈਕਸ ਹੋ ਕੇ ਚੱਲਣਾ, ਹਨਾ। ਸੋ ਇਦਾਂ ਦੀਆਂ ਦੋ ਚਾਰ ਚੀਜ਼ਾਂ ਹੋ ਜਾਂਦੀਆਂ। ਸੋ ਇਹ ਆ ਵੀ ਜੇ ਕਿਸੇ ਮੇਰੇ ਭਰਾ ਨੂੰ ਕੋਈ ਵੀ ਇਦਾਂ ਲੱਗਦਾ ਹੁੰਦਾ, ਜ਼ਰੂਰ welcome ਆ ਵੀ ਮੈਸੇਜ ਕਰਿਆ ਕਰੋ। ਚੱਲ ਜੇ ਨੰਬਰ ਇਦਾਂ ਹੁੰਦਾ ਵੀ ਆਪਾਂ YouTube ਤੇ ਕਮੈਂਟ 'ਚ ਨਹੀਂ ਸ਼ੇਅਰ ਕਰ ਸਕਦੇ, ਹਨਾ। ਸੋ ਚਲੋ ਮੇਰਾ ਇੰਸਟਾ ਆਈਡੀ ਜਿਹਨਾਂ ਕਈਆਂ ਭਰਾਵਾਂ ਕੋਲ ਜਿੱਦਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਵੀ ਉਹ ਜ਼ਰੂਰ ਮੈਸੇਜ ਕਰ ਸਕਣ ਵੀ ਇਦਾਂ ਦੀ, ਹਨਾ, ਆਪਾਂ ਜਿੱਦਾਂ ਵੀ ਆ ਉਹਨਾਂ ਦੇ ਯਾਨੀ ਕਿ ਜਵਾਬ ਜ਼ਰੂਰ ਦਵਾਂਗੇ। ਸੋ ਹੁਣ ਗੱਲ ਕਰਦੇ ਹਾਂ ਆਪਾਂ ਮੇਨ ਮੋਡੀਫਿਕੇਸ਼ਨ ਦੀ, ਵੀ ਜੇ ਤੁਸੀਂ ਆਪਣੇ ਟਰੈਕਟਰ ਦੀ ਪਰਫਾਰਮੈਂਸ ਵਧੀਆ ਕਰਾਉਣੀ ਚਾਹੁੰਦੇ ਆ ਵੀ ਹਾਂ ਵੀ ਤੇਲ ਜ਼ਿਆਦਾ ਖਾਂਦਾ ਆ, ਇਹਨੂੰ ਪੰਪ ਨੂੰ ਕਿਸੇ ਵਧੀਆ ਮਿਸਤਰੀ ਦੇ ਕੋਲ, ਚਾਹੇ ਜਿੱਦਾਂ ਹੁਣ ਆਮ ਆਪਾਂ ਘਰੇ ਵੀ ਖੁਲ੍ਹਾ ਲੈਂਦੇ ਆ ਹਨਾ, ਪੰਪ ਨੂੰ ਖੁਲ੍ਹਾਓ, ਠੀਕ ਆ। ਪੰਪ ਨੂੰ ਖੁਲ੍ਹਾ ਕੇ ਤੇ ਨਾਲ ਇਹਦੇ ਤਿੰਨੀ ਤਿੰਨੀ ਨੋਜ਼ਲਾਂ ਪਟਾਓ, ਨੋਜ਼ਲਾਂ ਪਲੱਸ ਪੰਪ ਨੂੰ। ਜਿੱਦਾਂ ਹੁਣ ਆਪਣੇ ਇੰਨੀ ਕੁ ਜਾਣਕਾਰੀ ਬੰਦੇ ਨੂੰ ਹੋ ਹੀ ਜਾਂਦੀ ਆ ਵੀ ਜਿਹੜਾ ਕੋਈ ਵਧੀਆ ਪੰਪ ਦਾ ਕਾਰੀਗਰ ਆ ਮਿਸਤਰੀ, ਜਿੱਦਾਂ ਆਪਣੇ ਏਰੀਏ 'ਚ ਹੁੰਦਾ ਕਈ ਵਾਰੀ ਕੋਈ, ਜਾਂ ਜਿੱਦਾਂ ਹੁਣ ਆਪਣੇ ਜ਼ਿਆਦਾ ਜਿੱਦਾਂ ਲੁਧਿਆਣੇ ਆਵਾ ਡੀਜ਼ਲ ਸਰਵਿਸ ਹੋ ਗਿਆ ਤੇ ਭੋਗਪੁਰ ਟਾਂਡੇ ਵੱਲ ਇੱਧਰ ਹੀਰਾ ਭਾਜੀ ਆ, ਭੁੱਲਰ ਮੋਹਾਲੀ ਭਾਜੀ ਆ, ਜਿੱਦਾਂ ਇਹਨਾਂ ਦੇ ਆਪਣੇ ਕਿਸੇ ਵੀ ਕਾਰੀਗਰ ਨੂੰ ਜਾਂ ਜਿੱਦਾਂ ਏਜੰਸੀ ਚੋਂ ਜਿੱਥੇ ਵੀ ਆ, ਪੰਪ ਨੂੰ ਖੁਲ੍ਹਾਓ, ਨੋਜ਼ਲਾਂ ਪਟਾਓ, ਪਟਾ ਕੇ ਇਹਨੂੰ ਪਾਓ ਝੋਲੇ 'ਚ ਤੇ ਲੈ ਜਾਓ ਆਪਣੇ ਆਪ, ਡਾਇਰੈਕਟ ਆਪ ਲੈ ਕੇ ਜਾਓ। ਆਪ ਲੈ ਜਾ ਕੇ ਅਗਲੇ ਨੂੰ ਦੱਸੋ ਵੀ ਹਾਂ ਵੀ ਭਾਈ ਆਹਾ ਸਾਡਾ ਕਿੱਤਾ ਆ, ਵੀ ਆਹ ਆਹ ਟਰੈਕਟਰ ਨੂੰ ਮਤਲਬ ਕਿ ਪ੍ਰੋਬਲਮ ਆ ਰਹੀ ਆ, ਵੀ ਅਸੀਂ ਇਹਨੂੰ ਮੋਡੀਫਿਕੇਸ਼ਨ ਕਰਾਉਣੀ ਆ। ਸੋ ਉਹਦੇ ਨਾਲ ਇਹ ਹੋ ਜਾਂਦਾ ਵੀ ਜਿੱਦਾਂ ਤੁਹਾਨੂੰ ਇੱਕ ਤਾਂ ਇਹ ਪਤਾ ਲੱਗ ਜਾਂਦਾ ਵੀ ਜੇ ਤੁਹਾਡਾ ਕਈ ਵਾਰੀ ਇਦਾਂ ਵੀ ਯਾਨੀ ਕਿ ਬਾਰਾਂ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਵਿੱਚ ਵਧੀਆ ਪੰਪ ਮੋਡੀਫਿਕੇਸ਼ਨ ਹੋ ਜਾਂਦੀ ਹੈ ਐਨ ਪੂਰਾ ਸਿਰੇ ਵਾਲਾ। ਉਹਦੇ ਵਿੱਚ ਇਹ ਦਿੱਕਤ ਹੁੰਦੀ ਹੈ ਵੀ ਕਈ ਵਾਰੀ ਜਿੱਦਾਂ ਹੁਣ ਆਪਾਂ ਸਾਰਾ ਪੰਪ ਖੋਲ੍ਹ ਕੇ ਦੁਬਾਰਾ ਜਿੱਦਾਂ ਉਹਨਾਂ ਨੇ ਫਿੱਟ ਕਰਕੇ ਦੇਣਾ ਹੁੰਦਾ ਆ, ਸੋ ਉਹਦੇ ਵਿੱਚ ਇਹ ਹੋ ਜਾਂਦਾ ਕਈ ਵਾਰੀ ਤੁਹਾਡਾ ਕੋਈ ਇਦਾਂ ਦਾ ਸਮਾਨ ਵਿੱਚ ਜਿਹੜਾ ਖਰਾਬ ਹੁੰਦਾ ਆ, ਜਾਂ ਜਿੱਦਾਂ ਮਤਲਬ ਕਿ ਆਪਣੇ ਟਰੈਕਟਰ ਨੂੰ ਚਾਰ ਪੰਜ ਸਾਲ ਹੋ ਗਏ, ਹੋਰ ਦੋ ਚਾਰ ਮਹੀਨੇ ਚੱਲ ਕੇ ਉਹ ਵਿੱਚੋਂ ਘਸ ਜਾਣਾ ਜਾਂ ਕੁਛ ਵੀ, ਉਹ ਆਪਣਾ ਹੋ ਜਾਂਦਾ ਵੱਖਰਾ ਵੀ ਉਹ ਆਪਣਾ ਮਾਈਂਡ ਆ ਵੀ ਆਪਾਂ ਦੁਬਾਰਾ ਫੇਰ ਉਸ ਕੰਜਰਖਾਨੇ ਜਿਹੇ 'ਚ ਪੈਣਾ ਕਿ ਹੁਣ ਜਦੋਂ ਇੱਕ ਵਾਰੀ ਖੁੱਲ੍ਹਿਆ ਤਾਂ ਵੀ ਇਹਦਾ ਸਾਰਾ ਓਕੇ ਕਰਾ ਲਈਏ। ਸੋ ਇਹ ਜਿੰਨੀ ਮੋਡੀਫਿਕੇਸ਼ਨ ਦੀ ਇਹਦੀ ਗੇਮ ਆ ਇਕੱਲੇ ਦੀ ਦਸ ਕੁ ਹਜ਼ਾਰ, ਅੱਠ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਵਿੱਚ, ਯਾਨੀ ਕਿ ਵੀਹ ਹਜ਼ਾਰ 'ਚ ਤਾਂ ਫਿਰ ਉਹ ਸਿਰੇ ਵਾਲਾ ਹੀ ਕੰਮ ਹੋ ਜਾਂਦਾ, ਯਾਨੀ ਕਿ ਆਹ ਡਾਇਫਰਮ ਡੂਫਰਮ, ਮਤਲਬ ਕਿ ਹੋਰ ਜੇ ਤੁਹਾਡਾ ਵਿੱਚ ਉਹ ਪੰਪ ਦਾ ਕਈ ਕੁਛ ਪੈਣ ਵਾਲੇ ਪਲੰਜਰ ਪਲੁੰਜਰ ਹਨਾ, ਤੇ ਪਿਸਟਨ ਵਗੈਰਾ ਜਿੱਦਾਂ ਉਹ ਸਾਰਾ ਕੁਝ ਓਵਰਆਲ ਹੋ ਜਾਂਦਾ ਇੰਨੇ ਕੁ 'ਚ ਤਾਂ। ਤੇ ਨਾਲ ਫਿਰ ਇਹ ਆ ਵੀ ਯਾਨੀ ਕਿ ਜਿੱਦਾਂ ਹੁਣ ਨੋਜ਼ਲਾਂ ਪਟਾ ਕੇ ਨੋਜ਼ਲਾਂ ਦੇ ਨਾਲ ਫਿਰ ਇਹ ਜਦੋਂ ਲੈ ਕੇ ਜਾਂਦੇ ਆ, ਇੱਕ ਤਾਂ ਨੋਜ਼ਲਾਂ ਦਾ ਪ੍ਰੈਸ਼ਰ ਚੈੱਕ ਹੋ ਜਾਂਦਾ ਵੀ ਚਾਹੇ ਕੋਈ ਚੋਕ ਚੂਕ ਜਾਂ ਕੁਛ ਵੀ ਆ। ਸੈਕਿੰਡ ਨੰਬਰ ਇਹ ਆ ਵੀ ਜਿੱਦਾਂ ਫਿਰ ਪ੍ਰੈਸ਼ਰ ਵੱਧ ਜਾਂਦਾ ਆ ਥੋੜ੍ਹਾ ਜਿਹਾ। ਤੇ ਜੇ ਤੁਸੀਂ ਆਪਣੇ ਟਰੈਕਟਰ ਨੂੰ ਬਾਹਲਾ ਇੱਦਾਂ ਕੁਛ ਨਹੀਂ ਹਨਾ ਕਰਾਉਣਾ ਮੰਗਦੇ, ਤੇ ਜਿੱਦਾਂ ਹੁਣ ਆਪਣੇ ਆਹ ਜੈਨੂਅਲ ਟਰੈਕਟਰ ਆ ਵੀ ਇੱਦਾਂ ਵੀ ਇਹਦੇ ਮਗਰ ਤੇਰਾਂ ਹਲ ਪਾ ਲਓ ਚਾਹੇ ਜਿੱਡੀ ਮਰਜ਼ੀ ਟਰਾਲੀ ਵੀ, ਇਹ ਇੱਦਾਂ ਵੀ ਪਟਾਕੇ ਪਾਉਂਦਾ ਪੂਰੇ। ਸੋ ਆਪਾਂ ਇਹਦਾ ਕੀ ਕਰਾਇਆ, ਆਪਾਂ ਇਹਦਾ ਪੰਪ ਮੋਡੀਫਿਕੇਸ਼ਨ ਕਰਾਇਆ ਤੇ ਨਾਲ ਪਲੱਸ ਨੋਜ਼ਲਾਂ, ਜਿੱਦਾਂ ਨੋਜ਼ਲਾਂ ਦਾ ਇਹ ਹੁੰਦਾ ਵੀ ਫਿਰ ਉਹ ਮਿਸਤਰੀ ਪ੍ਰੈਸ਼ਰ ਜਿੱਦਾਂ ਵੱਧ ਜਾਂਦਾ ਨਾਲ ਹੀ, ਤੇ ਦੋ ਸੌ ਜਿੱਦਾਂ ਢਾਈ, ਦੋ ਸੌ ਚਾਲੀ, ਢਾਈ ਸੌ, ਦੋ ਸੌ ਸੱਠ ਤੱਕ ਵੀ ਹੋ ਜਾਂਦਾ। ਕੰਪਨੀ ਵੱਲੋਂ ਇਹ ਹੁੰਦਾ ਵੀ ਜਿੱਦਾਂ ਥੋੜ੍ਹਾ ਇਹਦਾ ਪ੍ਰੈਸ਼ਰ ਨੋਜ਼ਲਾਂ ਦਾ ਘੱਟ ਹੁੰਦਾ ਆ। ਤੇ ਸੋ ਐਵੇਂ ਇੱਦਾਂ ਮੇਰੇ ਹਿਸਾਬ ਨਾਲ ਆਪਣੇ ਕਿਸੇ ਕਾਰੀਗਰ ਜਾਣਦੇ ਮਿਸਤਰੀ ਨੂੰ ਜਾਂ ਆਪਣੀ ਏਜੰਸੀ 'ਚ ਮਿਸਤਰੀ ਤੋਂ ਪੰਪ ਖੁਲ੍ਹਾਓ, ਉਹਨੂੰ ਖੋਲ੍ਹਣ ਦੇ ਕੱਸਣ ਦੇ ਕਾਰੀਗਰ ਹੋਣਾ ਚਾਹੀਦਾ, ਬਟ ਇਹ ਨਹੀਂ ਵੀ ਜਿੱਦਾਂ ਨਟ ਖੋਲ੍ਹੇ ਤੇ ਚੱਕ ਲਿਆ ਵੀ ਮੁੜ ਕੇ ਇਹਦਾ ਟਾਈਮ ਗਲਤ ਹੋ ਜਾਵੇ। ਤੇ ਸੋ ਮੇਰੇ ਹਿਸਾਬ ਦੇ ਨਾਲ ਇਹ ਯਾਨੀ ਕਿ ਸਭ ਤੋਂ ਬੈਸਟ ਆ ਵੀ ਆਪ ਆਪ ਖੁਲ੍ਹਾਓ, ਆਪ ਲੈ ਕੇ ਜਾਓ। ਐਵੇਂ ਆਪਾਂ ਜਿੱਦਾਂ ਹੁਣ ਕਈ ਵਾਰੀ ਕਿਸੇ ਮਿਸਤਰੀ ਕਿੱਦਾਂ ਕਿੰਨਾ ਚਿਰ ਵੇਟ ਕਰਦੇ ਰਹਿੰਦੇ, ਕਰਨਾ ਤਾਂ ਉਹਨੇ ਵੀ ਇਹੀ ਕੁਛ ਹੀ ਹੁੰਦਾ ਆ ਹਨਾ, ਕਿਉਂਕਿ ਜੇ ਹੁਣ ਕੋਈ ਇੰਜਣਾਂ ਦਾ ਮਿਸਤਰੀ ਆ, ਕੋਈ ਪਿਸਟਨਾਂ ਦਾ ਜਾਂ ਕਾਹੇ ਦਾ, ਉਹਨੇ ਪੰਪ ਦਾ ਕੰਮ ਤਾਂ ਪੰਪ ਵਾਲੇ ਤੋਂ ਹੀ ਕਰਾ ਕੇ ਦੇਣਾ ਆਪਾਂ ਨੂੰ।
ਸੋ ਇਹ ਹੋ ਜਾਂਦਾ ਵੀ ਓਨਾ ਕੰਮ ਆਪਾਂ ਆਪ ਕਰਾਈਏ ਤੇ ਆਪਾਂ ਪੈਸੇ ਵੀ ਸੇਵ ਕਰ ਸਕਦੇ ਆ। ਜਿੱਥੇ ਆਪਣੇ ਜ਼ਿਆਦਾ ਪੈਸੇ ਲੱਗਣੇ ਆ, ਉੱਥੇ ਅੱਧੇ ਪੈਸਿਆਂ 'ਚ ਕੰਮ ਹੋ ਜਾਂਦਾ ਆ। ਸੋ ਇਹ ਇੱਕ ਬਾਕੀ ਜਿੱਦਾਂ ਹੁਣ ਟਰਬੋ ਹੋ ਗਿਆ, ਹੋਰ ਕੰਮ, ਉਹ ਤਾਂ ਚਲੋ ਬਾਅਦ ਦੀ ਗੱਲ ਆ। ਵੀ ਜੇ ਤੁਸੀਂ ਆਪਣੇ ਟਰੈਕਟਰ ਵਧੀਆ, ਤੁਸੀਂ ਕਹਿੰਦੇ ਆ ਵੀ ਐਵਰੇਜ ਵੀ ਪੂਰੀ ਦਵੇ ਤੇ ਟਰੈਕਟਰ ਪੂਰੇ ਪਟਾਕੇ ਪਾਵੇ, ਪੰਪ ਦੀ ਮੋਡੀਫਿਕੇਸ਼ਨ ਕਰਾਓ, ਪੰਪ ਖੁਲਾਓ, ਪੰਪ ਦੇ ਨਾਲ ਨੋਜ਼ਲਾਂ ਪਟਾਓ ਤੇ ਕਿਸੇ ਵਧੀਆ ਕਾਰੀਗਰ ਵਾਲੇ ਜਿਹੜਾ ਤੁਹਾਡੇ ਏਰੀਏ 'ਚ ਆ ਜਾਂ ਕੋਈ ਆਪਣੇ ਫੇਮਸ, ਜਿੱਦਾਂ ਹੁਣ ਪਤਾ ਹੀ ਆ ਤਿੰਨ ਚਾਰ ਆਪਣੇ, ਜਿੱਦਾਂ ਮੈਂ ਦੱਸਿਆ ਹੀ ਆ, ਭੁੱਲਰ ਭਾਜੀ, ਅਮਰ ਡੀਜ਼ਲ ਲੁਧਿਆਣਾ, ਹੀਰਾ ਟਾਂਡਾ, ਜਿੱਦਾਂ ਹੋਰ ਵੀ ਹੈਗੇ ਆ ਕਾਫੀ, ਜਿੱਦਾਂ ਹਨਾ ਵੀ ਆਪਾਂ ਜਿਹਨਾਂ ਤੋਂ ਖਾਸ ਕਰਕੇ ਕੰਮ ਕਰਾ ਹਟੇ ਆ ਜਾਂ ਕਰਾਉਂਦੇ ਆ। ਸੋ ਐਡਾ ਵੱਡਾ ਕੋਈ ਇਹ ਹੈ ਨਹੀਂਗਾ ਕੇਸ ਵੀ ਜਿਹੜਾ ਇਹ ਤੇ ਪੱਚੀ ਤੀਹ ਚਾਲੀ ਹਜ਼ਾਰ ਰੁਪਏ ਦੀ ਗੱਲ ਜਾਣੀ ਆ, ਤੇ ਯਾਨੀ ਕਿ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਵੀ ਲੱਗ ਸਕਦਾ, ਪੰਦਰਾਂ ਦੇ ਵਿੱਚ ਵੀ। ਉਹ ਬਾਕੀ ਇਹ ਹੋ ਜਾਂਦਾ ਵੀ ਤੁਹਾਡੇ ਪੰਪ ਦੀ ਵਿੱਚੋਂ ਕੰਡੀਸ਼ਨ ਕਿੱਦਾਂ ਦੀ ਆ, ਵੀ ਕੋਈ ਹੋਰ ਸਮਾਨ ਜਿਹੜਾ ਜਿੱਦਾਂ ਡੈਮੇਜ ਹੋਇਆ ਜਾਂ ਡੈਮੇਜ ਹੋਣ ਵਾਲਾ ਆ ਜਾਂ ਇਨ ਫਿਊਚਰ ਹੋਰ ਪੰਜ ਛੇ ਮਹੀਨੇ ਚੱਲ ਕੇ ਉਹ ਚੀਜ਼, ਉਹ ਫਿਰ ਬੰਦਾ ਇਹ ਸੋਚ ਲੈਂਦਾ ਵੀ ਹੁਣ ਤਾਂ ਇੱਕ ਵਾਰੀ ਖੁੱਲਿਆ ਵੀ ਜੋ ਜੋ ਕੁਛ ਇਹਦਾ ਹੋਣ ਵਾਲਾ ਕਰਾ ਲਈਏ। ਯਾਨੀ ਕਿ ਅਠਾਰਾਂ ਕੁ ਹਜ਼ਾਰ ਦੇ ਵਿੱਚ ਵਿੱਚ, ਅਠਾਰਾਂ ਵੀਹ ਤੋਂ ਲੈ ਕੇ ਦਸ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਸਾਰਾ ਹੀ ਤੁਹਾਡਾ ਇਹ ਕੰਮ ਓਕੇ ਹੋ ਜਾਂਦਾ। ਸੈਕਿੰਡ ਨੰਬਰ ਇੱਕ ਇਹ ਵੀ ਹੋ ਜਾਂਦਾ, ਜਦੋਂ ਆਪਾਂ ਆਪ ਪੰਪ ਲੈ ਕੇ ਜਾਂਦੇ ਹਾਂ। ਹੁਣ ਹੁਣ ਕਈ ਭਰਾਵਾਂ ਨੇ ਕਰਨਾ ਤਾਂ ਗੁੱਸਾ ਹੀ ਹੈ ਵੀ ਕਈ ਮਿਸਤਰੀ ਇਦਾਂ ਦੇ ਵੀ ਹੈ, ਯਾਨੀ ਕਿ ਉਹ ਹੁਣ ਕਿਸੇ ਨੂੰ ਮੇਰੇ ਵਰਗੇ ਨੂੰ ਬਈ ਬਿਲਕੁਲ ਨਹੀਂ ਨੌਲੇਜ ਹੈਗੀ ਜਾਂ ਕਿਸੇ ਨੂੰ, ਉਹ ਕੀ ਕਰਦੇ ਆ, ਮਾੜਾ ਮੋਟਾ ਪ੍ਰੈਸ਼ਰ ਜਿਹਾ ਵਧਾ ਕੇ ਬਸ ਇੱਥੋਂ ਤੇਲ ਵਧਾ ਦਿੰਦੇ ਆ ਤੇ ਕਹਿ ਦਿੰਦੇ ਆ ਜੀ ਤੁਹਾਡਾ ਪੰਪ ਮੋਡੀਫਿਕੇਸ਼ਨ ਕਰਤਾ। ਤੇ ਪਰ ਇਹ ਆ ਜਿੱਦਾਂ ਜੇ ਆਪਾਂ ਆਪ ਖੁਲਾ ਖੋਲਦੇ, ਖੁਲਾ ਕੇ ਪਲੱਸ ਨੋਜ਼ਲਾਂ ਪਟਾ ਕੇ ਆਪ ਆਪਾਂ ਲੈ ਕੇ ਜਾਂਦੇ ਆ, ਫਿਰ ਅਗਲੇ ਨਾਲ ਆਪਣੀ ਇੱਕ ਡਾਇਰੈਕਟ ਡਾਇਰੈਕਟ ਮੀਟਿੰਗ ਹੋ ਜਾਂਦੀ ਆ ਵੀ ਭਾਈ ਆਹ ਆਹ ਚੀਜ਼ ਸਾਨੂੰ ਚਾਹੀਦੀ ਆ। ਤੇ ਦੂਜਾ ਨੰਬਰ ਇਹ ਹੋ ਜਾਂਦਾ ਵੀ ਆਪਾਂ ਨੂੰ ਤਸੱਲੀ ਹੋ ਜਾਂਦੀ ਵੀ ਹਾਂ ਵੀ ਅਸੀਂ ਆਏ ਸੀ ਤੇ ਆਹ ਚੀਜ਼ ਕਰਾਈ ਆ। ਤੇ ਸੋ ਹੋਰ ਮੇਰਾ ਭਰਾ ਐਵੇਂ ਇਦਾਂ ਵੱਡੇ ਝਮੇਲਿਆਂ 'ਚ ਨਾ ਪਾਓ ਵੀ ਹਾਂ ਫਲਾਨੇ ਦੇ ਕੋਲ ਜਾਂ ਕਿੱਦਾਂ। ਮੇਰੇ ਹਿਸਾਬ ਦੇ ਨਾਲ ਵੀ ਜੇ ਤੁਸੀਂ ਘੱਟ ਪੈਸੇ 'ਚ ਪੂਰੀ ਐਨ ਸਵਾਦ ਵੀ ਲੈਣਾ ਚਾਹੁੰਦੇ ਆ, ਪਾਵਰ ਵੀ ਵਧਾਉਣੀ ਚਾਹੁੰਦੇ ਆ, ਸੋ ਪੰਪ ਨੂੰ ਆਪ ਹੀ ਖੁਲਾਓ, ਕਿਸੇ ਕਾਰੀਗਰ ਮਿਸਤਰੀ ਤੋਂ ਨੋਜ਼ਲਾਂ ਪਟਾਓ ਤੇ ਇਹਨੂੰ ਝੋਲੇ 'ਚ ਪਾ ਕੇ ਲੈ ਜਾਓ ਵੀ ਹਾਂ ਭਾਈ ਆਪਣੀ ਇੰਨੇ ਕੁ ਖਿੱਤਿਆਂ ਦੀ ਖੇਤੀ ਆ, ਵੀ ਟਰੈਕਟਰ ਆਹ ਕੰਮ ਕਰਦਾ ਤੇ ਆਪਾਂ ਨੂੰ ਇਦਾਂ ਦਾ ਚੱਲਣਾ ਚਾਹੀਦਾ ਆ। ਤੇ ਉਹਨਾਂ ਨੇ ਦੋ ਤਿੰਨ ਘੰਟੇ ਤੁਹਾਨੂੰ ਐਨ ਰੈਡੀ ਕਰਕੇ ਦੇ ਦੇਣਾ। ਤੇ ਬਾਕੀ ਜਿੱਦਾਂ ਜੇ ਹੁਣ ਫਿਰ ਕੋਈ ਮੁਕਾਬਲਾ ਜਾਂ ਟੋਚਨ ਮੁਕਾਬਲੇ, ਉਹਦੇ ਵਿੱਚ ਤਾਂ ਫਿਰ ਇਕੱਲੇ ਪੰਪ ਦਾ ਕਾਫੀ ਚੀਜ਼ਾਂ ਦਾ ਰੋਲ ਹੋ ਜਾਂਦਾ ਵੀ ਨਾਰਮਲ ਖੇਤੀ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਸਾਡਾ ਟਰੈਕਟਰ ਤੇਲ ਵੱਧ ਖਾਂਦਾ, ਪਰਫਾਰਮੈਂਸ ਉਹਦੀ ਘੱਟ ਆ, ਤੇ ਸਭ ਤੋਂ ਪਹਿਲਾ ਸਟੈਪ ਯਾਨੀ ਕਿ ਇਹ ਮੰਨਿਆ ਜਾਂਦਾ ਵੀ ਪੰਪ ਦੀ ਮੋਡੀਫਿਕੇਸ਼ਨ ਕਰਾਓ। ਤੁਹਾਨੂੰ ਵੀ ਤੇਰਾਂ ਹਲਾ ਹੋਣਾ ਤੇ ਤਾਂ ਜਿੰਨਾ ਮਰਜ਼ੀ ਲੀਵਰ ਦੋਨੇ ਸਿੱਟੀ ਉਹ ਦੂਜੇ ਹਾਈ 'ਚ ਵੀ ਸਾਡਾ ਟਰੈਕਟਰ ਮੰਨਦਾ ਹੀ ਨਹੀਂ, ਬੁੱਕਦਾ ਫਿਰ ਵੀ ਜਿੱਦਾਂ ਕਹਿ ਲਈਏ ਵੀ ਛੱਡਤਾ ਫਿਰ ਇੱਕ ਵਾਰੀ ਫੇਰ ਇਹ ਬਸ ਪਿੱਛੇ ਦੇਖਣ ਦੀ ਲੋੜ ਨਹੀਂ। ਸੋ ਇਹ ਆਪਾਂ ਜੇ ਆਪ ਕਰਾਵਾਂਗੇ ਤਾਂ ਆਪਾਂ ਨੂੰ ਆਪਣੇ ਕੰਮ ਦੇ ਨਾਲ ਤਸੱਲੀ ਵੀ ਹੁੰਦੀ ਆ। ਦੂਜਾ ਨੰਬਰ ਇਹ ਵੀ ਆ ਵੀ ਜੇ ਕੋਈ ਆਪਣੇ ਤੋਂ ਪੰਦਰਾਂ ਅਠਾਰਾਂ ਹਜ਼ਾਰ ਲਈ ਜਾਂਦਾ, ਜੇ ਆਪਣਾ ਬਾਰਾਂ ਹਜ਼ਾਰ ਲੱਗਣ ਵਾਲਾ, ਆਪਾਂ ਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਆ ਵੀ ਭਾਈ ਕੋਈ ਇਹਦੇ ਵਿੱਚ ਓਹਲਾ ਨਹੀਂ ਹੋ ਜਾਂਦਾ। ਤੇ ਕਰਨਾ ਤਾਂ ਇਹ ਮਤਲਬ ਕਿ ਉਹ ਪੰਪਾਂ ਵਾਲੇ ਮਿਸਤਰੀ ਨੇ ਹੁੰਦਾ। ਸੋ ਆਪਾਂ ਮੇਰੇ ਹਿਸਾਬ ਦੀ ਮੇਰੀ ਥਿਊਰੀ ਇਹ ਮੰਨਦੀ ਹੈ ਵੀ ਆਪ ਕਰਾਓ, ਖੁਲਾਓ, ਲੈ ਕੇ ਜਾਓ, ਜੋ ਵੀ ਆਪਾਂ ਨੂੰ ਜਿੱਦਾਂ ਦੀ ਪਰਫਾਰਮੈਂਸ ਚਾਹੀਦੀ ਹੈ ਕਰਾ ਕੇ ਲਿਆ ਕੇ ਉਸੇ ਮਿਸਤਰੀ ਤੋਂ ਫਿੱਟ ਕਰ ਦਿਓ। ਹਾਂ ਉਹ ਇਹ ਆ ਵੀ ਉਹ ਸੱਤ ਸੱਤ ਅੱਠ ਸੌ ਖੋਲ ਕੇ ਕੱਸਣ ਦਾ, ਯਾਨੀ ਕਿ ਟਾਈਮਿੰਗ ਟੂਮਿੰਗ ਕਰਨ ਦਾ ਵੱਖਰਾ ਲੈ ਲੂਗਾ, ਪਰ ਇਹ ਆ ਵੀ ਆਪਾਂ ਨੂੰ ਕੋਈ ਸ਼ੰਕਾ ਨਹੀਂ ਵੀ ਕੱਲ੍ਹ ਨੂੰ ਆਪਾਂ ਕਿਸੇ ਨੂੰ ਹਨਾ ਇਦਾਂ ਨਹੀਂ ਵੀ ਯਾਰ ਤੂੰ ਕੀ ਕਰਾਇਆ, ਕਿਉਂਕਿ ਅੱਜ ਕੱਲ੍ਹ ਇਹ ਬਹੁਤ ਕੰਮ ਚੱਲ ਰਿਹਾ ਆ।
ਵੀ ਜੇ ਆਪਾਂ ਕਿਸੇ ਤੇ ਯਕੀਨ ਵੀ ਕਰਦੇ ਆ, ਕਈ ਵਾਰੀ ਹਰੇਕ ਬੰਦਾ ਉਦਾਂ ਦਾ ਕਈ ਵਾਰੀ ਮੂਹਰੇ ਨਹੀਂ ਨਿਕਲਦਾ। ਅਗਲਾ ਤੇਲ ਤੂਲ ਵਧਾ ਕੇ, ਮਾੜਾ ਮੋਟਾ ਕੈਪਸੂਲ ਚੱਕ ਕੇ ਜਾਂ ਪ੍ਰੈਸ਼ਰ ਵਧਾ ਕੇ ਅਗਲਾ ਕਹਿੰਦਾ ਜੀ ਤੁਹਾਡਾ ਪੰਪ ਮੋਡੀਫਿਕੇਸ਼ਨ ਕਰਤਾ। ਸੋ ਇਹ ਆ ਜੇ ਹੁਣ ਆਪਾਂ ਆਪ ਕਰਾ ਕੇ ਲਿਆਵਾਂਗੇ, ਆਪਾਂ ਨੂੰ ਜਿਹੜਾ ਵਿੱਚੋਂ ਸਮਾਨ ਨਿਕਲਣਾ ਉਹ ਵੀ ਨਾਲ ਦੀ ਨਾਲ ਉਦੋਂ ਹੀ ਮਿਲ ਜਾਣਾ ਵੀ ਆਹ ਸਮਾਨ ਭਾਈ ਤੁਹਾਡਾ ਪਹਿਲਾਂ ਸੀ ਤੇ ਆਹ ਸਮਾਨ ਅਸੀਂ ਹੁਣ ਵਿੱਚ ਪਾਇਆ ਹੈ ਤੇ ਇੰਨੇ ਪੈਸੇ ਤੁਹਾਡੇ ਆ ਬਣੇ ਆ। ਸੋ ਡਾਇਰੈਕਟ ਵੀ ਕੋਈ ਇਦਾਂ ਦੀ ਇਹਦੇ ਵਿੱਚ ਰੋਲ ਹੈ ਨਹੀਂਗਾ ਵੀ ਜਿਹੜਾ ਐਵੇਂ ਆਪਾਂ ਕਿਸੇ ਦੇ ਮਿਸਤਰੀਆਂ ਦੇ ਜਾਂ ਖੜੇ ਕਰੇ ਰੱਖੀਏ ਰਾਤ ਦਾ ਦਿਨ ਜਾਂ ਕੁਛ ਵੀ। ਤੇ ਜੇ ਤੁਸੀਂ ਇਹ ਆਪਣੇ ਟਰੈਕਟਰ ਚਾਹੁੰਦੇ ਆ ਵੀ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਇਹ ਤਰੀਕਾ ਆ ਵੀ, ਕਿਉਂਕਿ ਆਪਾਂ ਵੀ ਇਦਾਂ ਹੀ ਕਰਾਉਂਦੇ ਆ। ਜਿਹੜਾ ਬਾਕੀ ਹਾਂ ਹੋਰ ਕੰਮ ਕਰਾਉਣ ਵਾਲਾ ਉਹ ਚਲੋ ਆਪਾਂ ਜਿਹਨਾਂ ਤੋਂ ਸਿੱਖਿਆ ਵੀ ਜਾਂ ਕਿੱਦਾਂ ਵੀ ਆ, ਆਪਾਂ ਨੂੰ ਪਤਾ ਲੱਗਦਾ ਹੌਲੀ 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 ਇਸ ਕੰਮ 'ਚ ਪੈ ਕੇ ਜਿੱਦਾਂ ਨੌਲੇਜ ਆਉਂਦੀ ਬੰਦੇ ਨੂੰ। ਪਰ ਕਈ ਲੋਕ ਜਿੱਦਾਂ ਦੱਸਦੇ ਨਹੀਂ ਹਨਾ ਇਹ ਚੀਜ਼ਾਂ ਵੀ, ਅਗਲਾ ਕਹਿੰਦਾ ਵੀ। ਸੋ ਮੇਰੇ ਕਿਸੇ ਵੀ ਭਰਾ ਨੂੰ ਜੇ ਕੋਈ ਇਦਾਂ ਦੀ ਲੱਗਦੀ ਆ, ਉਹ ਜ਼ਰੂਰ ਆਪਾਂ ਨੂੰ ਮੈਸੇਜ ਕਰੇ ਇੰਸਟਾਗ੍ਰਾਮ ਤੇ, ਆਪਾਂ ਹਰ ਵੇਲੇ ਹਾਜ਼ਰ ਆ। ਸੋ ਸੈਕਿੰਡ ਨੰਬਰ ਇਹ ਆ ਵੀ ਜੇ ਬਸ ਇਹਨੂੰ ਖਿਲਾਓ ਵਧੀਆ ਕਾਰੀਗਰ ਤੋਂ, ਝੋਲੇ 'ਚ ਪਵਾ ਕੇ ਨੋਇਲਾ ਪਟਾ ਕੇ ਲੈ ਜਾਓ ਤੇ ਜਿੱਦਾਂ ਦਾ ਮਰਜ਼ੀ ਇਹਨੂੰ ਟਰੈਕਟਰ ਨੂੰ ਤਿੱਖਾ ਖੁੰਡਾ ਜਿੱਦਾਂ ਦਾ ਮਰਜ਼ੀ ਕਰਾ ਲਿਓ, ਨਾਲੇ ਘੱਟ ਪੈਸਿਆਂ ਦੇ ਵਿੱਚ ਹੀ ਹੋ ਜਾਂਦਾ ਮੋਸਟਲੀ। ਜੇ ਤੁਹਾਡਾ ਵਿੱਚੋਂ ਸਾਰਾ ਪ੍ਰੋਪਰ ਸਮਾਨ ਓਕੇ ਆ ਹਨਾ, ਇਹਦਾ ਪੰਪ ਦਾ ਮਿਨੀਮਮ ਜਾਣੀ ਕਿ ਮੇਰੇ ਹਿਸਾਬ ਨਾਲ ਅੱਠ ਦਸ ਹਜ਼ਾਰ ਗਿਆਰਾਂ ਹਜ਼ਾਰ ਦੇ ਵਿੱਚ ਤੁਹਾਡੀ ਵਧੀਆ ਮੋਡੀਫਿਕੇਸ਼ਨ ਹੋ ਜਾਂਦੀ ਆ। ਸੋ ਐਵੇਂ ਉੱਪਰ ਪੱਚੀ ਤੀਹ ਹਜ਼ਾਰ ਤੱਕ ਜਾਣੀ ਕਿ ਉਹ ਤਾਂ ਇੱਕ ਕਹਿ ਲਈਏ ਵੀ ਹੋ ਜਾਂਦਾ। ਚਲੋ ਹੁਣ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਹਰੇਕ ਦਾ ਆਪਣਾ ਹਨਾ ਜਿੱਦਾਂ ਥਿਊਰੀ ਆ ਵੀ ਕੰਮ ਕਰਨ ਦੀ ਜਾਂ ਕਿੱਦਾਂ ਵੀ। ਸੋ ਇਹ ਆ ਵੀ ਮੇਰੇ ਜੇ ਕੋਈ ਜ਼ਿਮੀਂਦਾਰ ਭਰਾ ਚਾਹੁੰਦਾ ਵੀ ਪੰਪ ਨੂੰ ਖਿਲਾ ਕੇ ਲੈ ਜਾਓ ਤੇ ਮੋਡੀਫਿਕੇਸ਼ਨ ਕਰਾ ਕੇ ਲਿਆ ਕੇ ਕੱਸ ਦਿਓ, ਤੇ ਜਦੋਂ ਤੁਸੀਂ ਚਲਾਓਗੇ ਤਾਂ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਹਾਂ ਵਾਕਈ ਕੋਈ ਚੀਜ਼ ਆ। ਤੇ ਸੈਕਿੰਡ ਨੰਬਰ ਇਹ ਆ ਵੀ ਜਿੱਦਾਂ ਜੇ ਉੱਪਰ ਡਾਇਫਰਮ ਲਾਉਣੀ ਆ ਫੇਰ ਇਹਦਾ ਜਾਣੀ ਕਿ ਅੱਠ ਨੌ ਹਜ਼ਾਰ ਰੁਪਈਆ ਐਕਸਟਰਾ ਹੋ ਜਾਂਦਾ, ਜਾਣੀ ਕਿ ਸਮਝ ਲਓ ਵੀ ਜੇ ਦਸ ਹਜ਼ਾਰ ਤੁਹਾਡੇ ਪੰਪ ਤੇ ਲੱਗਾ, ਅੱਠ ਨੌ ਹਜ਼ਾਰ ਰੁਪਈਆ ਇਹਦਾ ਰੱਖ ਲਓ। ਬਾਕੀ ਇਹ ਆ ਵੀ ਜਿੱਦਾਂ ਉਹੀ ਤੁਹਾਨੂੰ ਦੱਸਿਆ ਵੀ ਕੋਈ ਸਮਾਨ ਵਿੱਚੋਂ ਜੇ ਕੋਈ ਪੈਣ ਵਾਲਾ ਜਾਂ ਕਿੱਦਾਂ, ਉਹਦੇ ਕਰਕੇ ਫਿਰ ਪੰਜ ਸੱਤ ਦਸ ਵੀ ਵੱਧ ਸਕਦਾ ਆ, ਪਰ ਇਹ ਆ ਵੀ ਆਪਣੇ ਅੱਖੀਂ ਉਹ ਕੰਮ ਹੋਊਗਾ ਸਾਰਾ।